ਉਹ ਇੱਥੇ ਆ ਕੇ ਤੁਰਿਆ ਫਿਰਦਾ, ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ। ਕਦੇ ਕਿਸੇ ਪਾਰਟੀ 'ਚ, ਕਦੇ ਛੇ ਪਾਰਟੀਆਂ ਬਦਲ ਲੀਆਂ, ਛੇ। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ। ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਂਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਾਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ, ਸ਼ਾਂਤੀ ਰੱਖਣੀ ਹੈ। ਬੋਲਦੇ ਫਿਰਦੇ ਨੇ। ਉਹ ਇੱਕ ਆਇਆ ਹੋਇਆ ਹੁਣ, ਉਹ ਉਧਰੋਂ ਆਇਆ ਆਪਣਾ ਉੱਥੋਂ ਭੁਲੱਥ ਵਾਲੇ ਪਾਸਿਓਂ, ਉਹ ਇੱਥੇ ਆ ਕੇ ਤੁਰਿਆ ਫਿਰਦਾ, ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ। ਕਦੇ ਕਿਸੇ ਪਾਰਟੀ 'ਚ, ਕਦੇ ਛੇ ਪਾਰਟੀਆਂ ਬਦਲ ਲੀਆਂ, ਛੇ। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ। ਜੇ ਆਪਾਂ ਤਵੀਆਂ ਨਾਲ ਦੂਹਰ ਨਹੀਂ ਕਰਦੇ, ਹੁਣ ਦੂਹਰ ਕਰਦਾ ਫਿਰਦਾ ਤੇ ਉਹ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਂਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਾਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ, ਸ਼ਾਂਤੀ ਰੱਖਣੀ ਹੈ। ਉਹ ਬੋਲੀ ਜਾਂਦੇ। ਦੱਸੋ ਉਹ ਭਰਾ ਮੇਰਿਓ, ਮੈਂ ਤਾਂ ਹੈਰਾਨ ਆ, ਇੰਨਾ ਚਿਰ ਕਾਂਗਰਸ 'ਚ ਕਿਵੇਂ ਕੱਟ ਗਿਆ ਇਹ। ਮੈਂ ਵਿਧਾਨ ਸਭਾ 'ਚ ਪੁੱਛਿਆ ਸੀ, ਮੈਂ ਕਿਹਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ? ਮੈਂ ਕਿਹਾ ਇੱਧਰ ਜੇ ਕੱਲਾ ਜੀ ਬੈਠਾ ਹੈ, ਕਾਂਗਰਸ 'ਚ ਹੈ ਨਹੀਂ। ਸੋ ਵੀਰੋ, ਇਹ ਤਿੰਨ ਚਾਰ ਇਹੋ ਜਿਹੇ ਨੇ ਪੰਜਾਬ ਕੋਲੇ ਜਿਨ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨੇ, ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਆਪਾਂ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ ਵੱਲੋਂ ਬੋਲਣਾ। ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਨੇ ਇਹ। ਸੋ ਵੀਰੋ, ਇਹ ਤਾਂ ਉਹ ਗੱਲ ਹੋ ਗਈ, ਕਿਤੇ ਇਦਾਂ ਦਾ ਮਾਹੌਲ ਸੀ ਵੋਟਾਂ ਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ। ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ 'ਚੋਂ ਬੋਲਦੇ ਆ, ਸਾਡੇ ਦਫ਼ਤਰ 'ਚ ਅੱਗ ਲੱਗ ਗਈ, ਵਿਰੋਧੀਆਂ ਦੀ ਚਾਲ ਹੈ, ਸਾਡੇ ਸਾਰੇ ਝੰਡੇ, ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ, ਇਹ ਤਾਂ ਸਾਰੇ ਹੀ ਮੱਚ ਜਾਣਗੇ, ਇਲੈਕਸ਼ਨ ਹਾਰ ਜਾਣਗੇ, ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। ਚਲੋ ਜੀ, ਪੰਜ ਮਿੰਟਾਂ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਕਹਿੰਦਾ ਕੋਈ ਅੱਗ ਬੁਝਾਊ ਜੰਤਰ ਭੇਜਣ ਦੀ ਲੋੜ ਨਹੀਂ। ਉਹ ਕਹਿੰਦੇ ਕੀ ਗੱਲ ਜੀ, ਅੱਗ ਤੇ ਕਾਬੂ ਪਾ ਲਿਆ? ਕਹਿੰਦਾ ਨਹੀਂ, ਅੱਗ ਤੇ ਨਹੀਂ ਕਾਬੂ ਪਾਇਆ, ਮੈਂ ਹੀ ਪਾਰਟੀ ਬਦਲ ਲਈ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚਣ ਦੋ, ਸੜਨ ਦੋ। ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ। ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ। ਅਮੀਤ ਨੇ ਕਹਿਤਾ ਦਸ ਪਿੰਡਾਂ ਦੇ ਨਾਂ ਲੈ ਕੇ ਦਿਖਾ, ਕਹਿੰਦਾ ਛਾਜਲੀ, ਘਰਾਚੋਂ, ਸੰਘਰੇੜੀ, ਕੋਈ ਹੋਰ ਵੀ ਬੋਲੋ ਯਾਰ। ਫਿਰ ਕਹਿੰਦਾ ਧੂਰੀ, ਮੂਣਕ, ਸੰਗਰੂਰ। ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ, ਸੁਨਾਮ ਪਿੰਡ ਹੈ, ਧੂਰੀ ਵੀ ਪਿੰਡ ਹੈ। ਦਸ ਪਿੰਡਾਂ ਦੇ ਨਾਂ ਨਹੀਂ ਬੋਲਣੇ ਆਉਂਦੇ, ਆ ਗਏ ਤੁਸੀਂ ਇੱਥੇ ਸਾਡੇ ਲੋਕਾਂ ਦਾ, ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣ। ਸੋ ਵੀਰੋ, ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦਿਓ ਕਿ ਅਸੀਂ ਆਪਣੇ ਧੀਆਂ ਪੁੱਤਾਂ ਦੇ ਨਾਲ ਆ। ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲੇ ਆ, ਸ਼ਹੀਦ ਊਧਮ ਸਿੰਘ ਕਾਲਜ ਦੇ ਸਟੂਡੈਂਟ ਕੋਲੇ ਹੈ, ਮੇਰੇ ਨਾਨਕੇ ਨੇ ਇੱਥੇ। ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲੇ ਹੈ, ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ, ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆ ਜੇ, ਕੇਜਰੀਵਾਲ ਆ ਜੇ। ਸੋ ਵੀਰੋ, ਦੋਨੇ ਹੱਥ ਉੱਪਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ। ਇਨਕਲਾਬ, ਥੋੜਾ ਜਿਹਾ ਹੋਰ ਉੱਚੀ, ਇੱਥੇ ਹੀ ਫਿਰਦਾ ਹੋਣਾ, ਉਹਨੂੰ ਕਿਹੜਾ ਪਿੰਡਾਂ ਦਾ ਪਤਾ, ਕਿਤੇ ਇੱਧਰ ਹੀ ਫਿਰਦਾ ਹੋਣਾ। ਲੈ ਉਹਨੂੰ ਸ਼ਰਤ ਲਾ ਲਓ, ਤੁਸੀਂ ਸ਼ਰਤ ਲਾ ਲਓ। ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫਿਰ ਅੰਦਰ ਨੇ। ਲੈ ਉਹਨੂੰ ਐਂ ਕਰਦੇ ਆ, ਗੋਬਿੰਦਗੜ੍ਹ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ, ਉਹਨੂੰ ਕਹ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ। ਦਸ ਦਸ ਬੰਦੇ ਨੂੰ ਪੁੱਛੂ, ਬਾਈ ਜੀ ਸੰਗਰੂਰ ਜਾਣਾ ਸੀ, ਕਿੱਧਰ ਨੂੰ ਜਾਂਦੀ ਹੈ ਰਾਹ? ਭਾਈ ਕੀ ਪਿਸ਼ੌਰ ਤਾਂ ਫੇਰ ਅੰਦਰ ਹੈ, ਪਾਪੜੇ ਬੱਲਰੇ ਤਾਂ ਦੂਰ ਨੇ, ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ, ਉਹ ਇਧਰਲੇ ਪਾਸੇ ਸਮੁੰਦਗੜ੍ਹ ਛੰਨਾ ਆ, ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਇਹ ਤਾਂ ਬਹੁਤ ਦੂਰ ਨੇ। ਆ ਸ਼ਾਦੀ ਹਰੀ ਆ, ਰਾਇ ਧਰਾਣਾ, ਇਹਨਾਂ ਨਾਂ ਤਾਂ ਅੰਗਰੇਜ਼ੀ 'ਚ ਲਿਖ ਕੇ ਵੀ ਦੇ ਦਈਏ ਤਾਂ ਵੀ ਨਹੀਂ ਪੜ੍ਹੇ ਜਾਣੇ ਉਹ ਤੋਂ। ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਰਾਂ ਨੂੰ, ਐਂ ਸਮਝਦੇ ਹੋ ਵੀ ਐਂ ਪਾ ਦੇਣੇ ਹੁੰਦੇ ਅਸੀਂ ਵੋਟ? ਸੋ ਵੀਰੋ, ਇਨਕਲਾਬੀ ਸੋਚ ਦੇ ਮਾਲਕੋ, ਬਸ ਇਸ ਵਾਰ ਮਾਣ ਰੱਖੋ, ਇੱਜ਼ਤ ਰੱਖੋ। ਮੈਂ ਤੁਹਾਡਾ ਕੰਮ ਇੱਕ ਜੂਨ ਨੂੰ ਖਤਮ ਹੋ ਜਾਊਗਾ, ਤੁਸੀਂ ਇੱਕ ਜੂਨ ਨੂੰ ਫਰਜ਼ ਨਿਭਾ ਦੋਗੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਵਾਰੀ ਮੇਰੀ ਹੋਊਗੀ, ਮੇਰੀ ਟੀਮ ਦੀ ਹੋਊਗੀ।